ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਜਿਹੜੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਕਿ ਪਹਿਲਾਂ ਆਪਾਂ ਤੁਹਾਡੇ ਨਾਲ ਪਿਛਲੀ ਵੀਡੀਓ ਰਾਹੀਂ ਦੱਸਿਆ ਸੀਗਾ ਕਿ ਗੋਭ ਜਦੋਂ ਫਸਲ ਗੋਭ ਭਰਨ ਲੱਗਦੀ, ਝੋਨੇ ਦੀ ਫਸਲ ਗੋਭ 'ਚ ਆਉਂਦੀ, ਬੂਟ ਸਟੇਜ ਆਉਂਦੀ ਆ, ਤਾਂ ਉਸ ਟਾਈਮ ਦੇ ਉੱਤੇ ਜਦੋਂ ਤਣੇ ਦੇ ਵਿੱਚ ਜਿਹੜੀ ਹੈਗੀ ਹੈ ਮੁੰਜਰ ਬਣ ਰਹੀ ਹੁੰਦੀ ਹੈ, ਪੈਨੀਕਲ ਬਣ ਰਿਹਾ ਹੁੰਦਾ, ਤਾਂ ਨਸਾਰਾ ਹੋਣ ਤੋਂ ਪਹਿਲਾਂ ਪਹਿਲਾਂ, ਮੁੰਜਰਾਂ ਨੂੰ ਤਣੇ 'ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ ਉਸ ਟਾਈਮ 'ਤੇ ਜਦੋਂ ਆਪਾਂ ਉੱਲੀ ਨਾਸ਼ਕ NPK 13-045 plus boron 10% ਵਾਲਾ ਜਿਹੜਾ ਲਿਕੁਇਡ ਹੈ ਉਹ 160-70 ml ਤੋਂ ਲੈ ਕੇ 200 ml ਪ੍ਰਤੀ ਏਕੜ, ਅਤੇ ਜਿਹੜਾ 20 ਗ੍ਰਾਮ 20% ਵਾਲਾ ਬੋਰੋਨ ਹੈ ਪਾਊਡਰ 'ਚ ਆਉਂਦਾ, ਉਹ ਆਪਾਂ 60-70 ਗ੍ਰਾਮ 80 ਗ੍ਰਾਮ ਤੱਕ ਪ੍ਰਤੀ ਏਕੜ ਸਪਰੇਅ ਕਰਨੀ ਹੈ। ਤਾਂ ਉਹ ਕਿਸਾਨ ਵੀਰਾਂ ਦਾ ਸਵਾਲ ਸੀ ਕਿ ਇਹ ਸਟੇਜ ਆਉਂਦੀ ਕਦੋਂ? ਵੈਸੇ ਤਾਂ ਆਪਾਂ ਨੂੰ ਕਿਸਾਨ ਵੀਰੋ ਜਿਹੜਾ ਇਹਦੇ ਬਾਰੇ ਖੇਤ ਦੇ ਵਿੱਚੋਂ ਪਤਾ ਲੱਗਦਾ ਰਹਿੰਦਾ ਕਿ ਪੈਨੀਕਲ ਇਨੀਸ਼ੀਏਸ਼ਨ ਆ ਜਿਹੜੀ, ਉਦੋਂ ਆਪਾਂ ਨੂੰ ਪਤਾ ਨਹੀਂ ਲੱਗਦਾ ਕਿਉਂਕਿ ਮੁੰਜਰ ਉਹਦੇ ਵਿੱਚ ਮਾਈਕਰੋਸਕੋਪਿਕ ਹੁੰਦੀ ਆ, ਆਪਾਂ ਨੂੰ ਪਤਾ ਨਹੀਂ ਲੱਗ ਰਿਹਾ। ਮੁੰਜਰ ਬਣਨੀ ਸਟਾਰਟ ਹੋ ਜਾਂਦੀ ਤਕਰੀਬਨ ਗੋਭ 'ਚ ਆਉਣ ਤੋਂ, ਜਦੋਂ ਮੁੰਜਰ ਥੋੜ੍ਹੀ ਜਿਹੀ ਪਾਈਪ ਨੂੰ ਫੁਲਾਉਣ ਲੱਗ ਪੈਂਦੀ, ਤਣੇ ਦੇ ਵਿੱਚ ਮੁੰਜਰ ਦਿਸਣ ਲੱਗ ਪੈਂਦੀ ਆਪਾਂ ਨੂੰ ਵੀ ਤਣਾ ਜਿਹੜਾ ਹੈਗਾ ਹੁਣ ਫੁੱਲ ਰਿਹਾ, ਉਦੋਂ 10 ਕੁ ਦਿਨ ਪਹਿਲਾਂ ਜਿਹੜੀ ਤਕਰੀਬਨ ਪੈਨੀਕਲ ਇਨੀਸ਼ੀਏਸ਼ਨ ਸ਼ੁਰੂ ਹੁੰਦੀ ਹੈ। ਇੱਦੋਂ ਪਹਿਲਾਂ ਵੈਜੀਟੇਟਿਵ ਸਟੇਜ ਹੈ, ਝੋਨਾ ਲੈਂਦਾ ਫਟਾਰਾ, ਫਟਾਰੇ ਤੋਂ ਬਾਅਦ ਆਉਂਦੀ ਹੈ ਸਟੈਮ ਅਲੋਂਗੇਸ਼ਨ, ਫਿਰ ਆਉਂਦੀ ਪੈਨੀਕਲ ਇਨੀਸ਼ੀਏਸ਼ਨ, ਫਿਰ ਬੂਟ ਸਟੇਜ ਆਉਂਦੀ ਹੈ। ਜਿਹੜੀਆਂ ਜ਼ਿਆਦਾ ਸਮਾਂ ਲੈਣ ਵਾਲੀਆਂ ਕਿਸਮਾਂ ਉਹਨਾਂ 'ਚ ਸਟੈਮ ਅਲੋਂਗੇਸ਼ਨ ਪਹਿਲਾਂ ਆਉਂਦੀ, ਫਿਰ ਆਉਂਦੀ ਪੈਨੀਕਲ ਇਨੀਸ਼ੀਏਸ਼ਨ PI stage, ਉਹ ਤੋਂ ਬਾਅਦ ਬੂਟ ਸਟੇਜ। ਜਿਹੜੀਆਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ, ਖਾਸ ਤੌਰ 'ਤੇ PR 126, PR 124, ਉਹਨਾਂ 'ਚ ਸਟੈਮ ਅਲੋਂਗੇਸ਼ਨ ਅਤੇ ਪੈਨੀਕਲ ਇਨੀਸ਼ੀਏਸ਼ਨ ਤਕਰੀਬਨ ਜਿਹੜੀਆਂ ਹੈਗੀਆਂ ਇਕੱਠੀਆਂ ਜਿਹੀਆਂ ਆ ਜਾਂਦੀਆਂ ਨੇ। ਤਾਂ ਉਦੋਂ ਬਾਅਦ ਜਿਹੜਾ ਹੈਗਾ ਮੁੰਜਰ ਆ ਉਹ ਹੌਲੀ ਹੌਲੀ ਵੱਧਦੀ ਹੈ, ਪਹਿਲਾਂ early boot stage, mid boot stage ਅਤੇ ਲੇਟ ਬੂਟ ਸਟੇਜ। ਮਤਲਬ ਇਹ ਥੋੜ੍ਹਾ ਜਿਹਾ ਸਮਾਂ ਲੈਂਦੀਆਂ। ਤਕਰੀਬਨ ਜਿਹੜੀ ਗੋਭ ਦੇ ਵਿੱਚ ਅਰਲੀ ਤੋਂ ਲੇਟ ਤੱਕ ਤਕਰੀਬਨ 10 ਤੋਂ 15 ਦਿਨ ਦਾ ਸਮਾਂ ਜਿਹੜੀਆਂ ਕਿਸਮਵਾਰ ਜਿਹੜਾ ਬੂਟਾ ਫਸਲ ਉਹ ਲੈਂਦੀ ਹੈ। ਉਦੋਂ ਬਾਅਦ ਹੁੰਦਾ ਉਹਦਾ ਨਸਾਰਾ ਸ਼ੁਰੂ। ਹੁਣ ਆਪਾਂ ਜੇ ਕਿਸਮਵਾਰ ਗੱਲ ਕਰੀਏ ਕਿ ਉਹਦੇ ਵਿੱਚ ਫਸਲ ਗੋਭ 'ਚ ਆਉਣੀ, ਮੈਕਸੀਮਮ ਗੋਭ ਸਟੇਜ ਕਦੋਂ ਆਉਂਦੀ, ਉਹ ਮੈਂ ਤੁਹਾਨੂੰ ਦੱਸਦਾ ਵੀ ਕਿੰਨੇ ਦਿਨ 'ਤੇ ਆਪਾਂ ਸਪਰੇਅ ਤਕਰੀਬਨ ਕਰ ਸਕਦੇ ਹਾਂ, ਪਰ ਉਹਦੇ ਵਿੱਚ 2-3 ਦਿਨ ਤੋਂ ਲੈ ਕੇ 5-7 ਦਿਨ ਦਾ ਫਰਕ ਪੈ ਸਕਦਾ। ਇੱਕ ਤਾਂ ਪਨੀਰੀ ਦੀ ਉਮਰ ਆਪਾਂ ਕਿੰਨੀ ਦੀ ਲਾਈ ਹੈ, ਕਿਉਂਕਿ ਕਈ ਕਿਸਾਨ ਵੀਰ 23 ਤੋਂ 25 ਦਿਨ ਦੀ ਪਨੀਰੀ PR 126 ਦੀ ਲਾਈ, ਕਈਆਂ ਨੇ 28-30 ਦਿਨ ਦੀ ਹੋ ਗਈ, ਕਈਆਂ ਨੇ ਜਿਹੜੀਆਂ ਦੂਜੀਆਂ PR ਕਿਸਮਾਂ ਉਹਦੀ 30 ਦਿਨ ਦੀ ਪਨੀਰੀ ਲਾਉਂਦੇ, ਕਈ ਥਾਵਾਂ 'ਤੇ 32-35 ਦਿਨ ਦੀ ਵੀ ਹੋ ਜਾਂਦੀ ਹੈ। ਇਸ ਕਰਕੇ 5-7 ਦਿਨ ਦਾ ਇੱਧਰ ਉੱਧਰ ਫਰਕ ਪੈ ਸਕਦਾ, ਪਰ ਤੁਹਾਨੂੰ ਅੰਦਾਜ਼ਾ ਮੈਂ ਦੱਸ ਦਿੰਦਾ ਕਿ ਜਦੋਂ ਫਸਲ ਜਿਹੜੇ ਤਣੇ ਫੁੱਲੇ ਆ, ਹਜੇ ਮੁੰਜਰ ਬਾਅਦ 'ਚ ਨਹੀਂ ਆਈ, ਬਾਹਰ ਨਹੀਂ ਆਈਗੀ, ਤਾਂ ਉਹ ਸਟੇਜ ਆਉਂਦੀ ਤਕਰੀਬਨ, ਜਿਵੇਂ ਆਪਾਂ ਗੱਲ ਸ਼ੁਰੂ ਕਰ ਲੈਂਦੇ PR 126 ਤੋਂ ਹੀ, ਕਿ ਇਹਦੇ 'ਚ ਜੇ ਆਪਾਂ 28-30 ਦਿਨ ਦੀ ਮੰਨ ਲਓ 27 ਕੁ ਦਿਨ ਦੀ, 26 ਦਿਨ ਦੀ ਪਨੀਰੀ ਲਾਈ ਆ, ਤਾਂ ਇਹ 50 ਤੋਂ 55 ਦਿਨ 'ਤੇ ਜਿਹੜੀ ਹੈ ਗੋਹ ਵਾਲੀ ਸਟੇਜ ਆ ਜਾਂਦੀ ਹੈ, ਚਾਹੇ ਉਹ ਅਰਲੀ ਹੋਵੇ, ਮਿਡ ਹੋਵੇ, ਲੇਟ ਇਹ ਤੋਂ ਬਾਅਦ ਸ਼ੁਰੂ ਹੁੰਦੀ ਹੈ। ਮਤਲਬ ਫਸਲ ਗੋਭ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੋਊਗੀ, 2-4 ਦਿਨ ਅੱਗੇ ਪਿੱਛੇ ਜ਼ਰੂਰ ਹੋ ਸਕਦੇ ਆ।
ਕਈ ਵਾਰ ਆਪਾਂ ਨਾਈਟ੍ਰੋਜਨ ਦੀ ਵੱਧ ਡੋਜ਼ ਕਿਸਾਨ ਵੀਰ ਪਾ ਦਿੰਦੇ, ਜਿਵੇਂ ਖਾਸ ਤੌਰ 'ਤੇ ਲੰਬੇ ਸਮੇਂ ਵਾਲੀ ਕਿਸਮ, ਉਹ 2-4 ਦਿਨ ਵੱਧ ਲੈ ਜਾਂਦੀ ਹੈ ਕਿਸਮ ਪੱਕਣ ਦੇ ਵਿੱਚ। ਸੋ ਇਹਦੇ ਨਾਲ ਫਰਕ ਪੈ ਸਕਦਾ, ਪਰ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਫਸਲ ਗੋਭ ਦੇ ਵਿੱਚ ਹੋਊਗੀ। ਇਵੇਂ PR 124 ਕਿਸਮ ਹੈ, ਇਹ ਜਿਹੜੀ ਇੱਦੋਂ 5-7 ਦਿਨ ਮਗਰੋਂ ਆਉਂਦੀ ਹੈ, ਇਹ 60-65 ਦਿਨ ਤੇ 62 ਦਿਨ ਤੇ ਪੂਰੀ ਗੋਭ ਦੇ ਵਿੱਚ ਹੁੰਦੀ ਹੈ। ਉਦੋਂ ਆਪਾਂ ਦੇਖਣਾ ਕਿ ਪਾਈਪਾਂ ਥੱਲਿਓਂ ਫੁੱਲੀਆਂ ਹੋਈਆਂ, ਤਣੇ ਦੇ ਵਿੱਚ ਜਿਹੜੀ ਹੈਗੀ ਹੈ ਇੰਟਰਨੋਡ ਅਲੋਂਗੇਸ਼ਨ ਹੋ ਗਈ ਹੈ, ਝੰਡਾ ਪੱਤਾ ਨਿਕਲਣ ਲੱਗ ਪਿਆ, ਉਦੋਂ ਸਹੀ ਸਟੇਜ ਹੈ। ਮੁੰਜਰ ਬਾਹਰ ਨਜ਼ਰ ਨਾ ਆਵੇ, ਬਸ ਉਦੋਂ ਪਹਿਲਾਂ ਪਹਿਲਾਂ ਆਪਾਂ ਸਪਰੇਅ ਕਰ ਦੇਣੀ ਹੈ ਜ਼ਰੂਰਤ ਅਨੁਸਾਰ। ਪਰ ਉੱਲੀ ਨਾਸ਼ਕ ਨਾਲ NPK ਅਤੇ ਬੋਰਨ ਇਹ ਆਪਾਂ ਲਾਜ਼ਮੀ ਉਸ ਟਾਈਮ 'ਤੇ ਸਪਰੇਅ ਕਰਨੀ ਹੈ। ਬਾਅਦ 'ਚੋਂ 12-15 ਦਿਨ 'ਤੇ ਆਪਾਂ ਜ਼ਰੂਰਤ ਅਨੁਸਾਰ ਰਿਪੀਟ ਵੀ ਕਰਨੀ ਆ, ਤਾਂ ਉਹਦੇ ਨਾਲ ਆਪਾਂ ਨੂੰ ਬਹੁਤ ਫਾਇਦਾ ਮਿਲੂ ਫਸਲ 'ਚ ਫੋਕ ਪੈਣ ਦਾ ਅਤੇ ਉੱਲੀ ਰੋਗ ਤੋਂ ਬਚਤ ਦਾ। ਕਿਉਂਕਿ ਜੇ ਆਪਾਂ ਗੋਭ ਤੋਂ ਲੈ ਕੇ PI stage, ਉਹ ਤੋਂ ਬਾਅਦ ਗੋਭ ਸਟੇਜ ਤੋਂ ਲੈ ਕੇ ਫਲਾਵਰਿੰਗ ਪੈਣ ਤੱਕ, ਜਦੋਂ ਤੱਕ ਦੋਧਾ ਨਹੀਂ ਭਰਨਾ ਸ਼ੁਰੂ ਹੁੰਦਾ, ਜੇ ਉਦੋਂ ਫਸਲ ਨੂੰ ਆਪਾਂ ਬਿਮਾਰੀ ਤੋਂ ਬਚਾ ਗਏ ਤਾਂ ਬਹੁਤ ਫਰਕ ਪੈਂਦਾ ਕਿਸਾਨ ਵੀਰੋ। ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਹੈਗਾ ਝਾੜ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਇਹ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਵੇਂ PR 121 ਕਿਸਮ ਹੈ, ਇਹ ਤਕਰੀਬਨ 65 ਤੋਂ 70 ਦਿਨ ਦੇ ਕਰੀਬ, 2-4 ਦਿਨ, 2-3 ਦਿਨ ਅੱਗੇ ਪਿੱਛੇ ਹੋ ਸਕਦੇ, 65-70 ਦਿਨ 'ਤੇ ਸਪਰੇਅ ਵਾਲੀ ਸਟੇਜ ਹੁੰਦੀ ਹੈ। PR 122 ਹੈ, ਥੋੜ੍ਹੇ ਜਿਹੇ ਦਿਨ ਇਹ ਤੋਂ ਵੱਧ ਲੈਂਦੀ ਹੈ, ਉਹ ਆਪਾਂ ਜਿਹੜਾ ਦੇਖ ਸਕਦੇ ਹਾਂ 70-75 ਦਿਨ 'ਤੇ, 80 ਦਿਨ 'ਤੇ, ਇਹ ਇਹਨਾਂ ਦਿਨਾਂ 'ਚ ਇਹ ਪੂਰੀ ਗੋਭ 'ਚ ਹੁੰਦੀ ਆ। ਫਿਰ PR 129 ਆ, ਉਹ ਵੀ 65-70 ਦਿਨ 'ਤੇ, ਤੁਸੀਂ 65, 70, 72 ਦਿਨ 'ਤੇ ਪੂਰੀ ਗੋਭ ਦੇ ਵਿੱਚ ਫਸਲ ਜਿਹੜੀ ਹੈਗੀ ਆ ਉਹ ਆ ਰਹੀ ਹੁੰਦੀ। ਅਰਲੀ ਸਟੇਜ ਹੋਵੇ, ਚਾਹੇ ਉਹ ਮੁੰਜਰ ਨਿੱਕੀ ਹੋਵੇ, ਵੱਡੀ ਹੋਵੇ ਜਾਂ ਤਿਆਰ ਹੋਵੇ, ਸਿੱਟਾ ਨਿਕਲਣ ਨੂੰ ਬਾਹਰ, ਮੁੰਜਰ ਨਿਕਲਣ ਨੂੰ ਬਾਹਰ ਤਿਆਰ ਹੋਵੇ। ਜਿਹੜੀ HKR 47 ਕਿਸਮ ਹੈ, ਇਹ ਵੀ 60-65 ਦਿਨ 'ਤੇ, 68 ਦਿਨ ਦੇ ਕਰੀਬ ਜਿਹੜੀ ਹੈਗੀ ਆ ਗੋਭ ਦੇ ਵਿੱਚ ਆਪਾਂ ਨੂੰ ਸਪਰੇਅ ਦੀ ਜਿਹੜੀ ਜ਼ਰੂਰਤ ਪਊਗੀ। PR 127 ਨੂੰ ਵੀ ਆਪਾਂ ਨੂੰ 65-70 ਦਿਨ ਦੇ ਕਰੀਬ ਜਿਹੜੀ ਸਪਰੇਅ ਦੀ ਜ਼ਰੂਰਤ ਪਊਗੀ। PR 114 ਜਿਹੜੀ ਉਹ 70-72 ਦਿਨ 'ਤੇ ਆਪਾਂ ਨੂੰ ਜਿਹੜੀ ਹੈਗੀ ਆ ਜ਼ਰੂਰਤ ਸਪਰੇਅ ਦੀ ਪੈ ਸਕਦੀ ਹੈ। ਇਹਨਾਂ ਦਿਨਾਂ ਦੇ ਵਿੱਚ ਇਹ ਗੋਭ ਦੇ ਵਿੱਚ ਕਿਸਮ ਹੁੰਦੀ ਹੈ। ਅਤੇ ਜੇ ਆਪਾਂ ਗੱਲ ਕਰੀਏ ਜਿਹੜੀਆਂ ਵੱਧ ਸਮਾਂ ਲੈਂਦੀਆਂ ਕਿਸਮਾਂ, ਖਾਸ ਤੌਰ 'ਤੇ ਜਿਵੇਂ ਕਿਸਾਨ ਵੀਰ ਪੂਸਾ 44, ਪੀਲੀ ਪੂਸਾ, ਡੂਗਰ ਪੂਸਾ ਕਹਿੰਦੇ, ਜਿਹੜੀਆਂ 160 ਤੋਂ 170 ਦਿਨ ਵੀ ਲੈ ਜਾਂਦੀਆਂ ਨੇ, ਜਾਂ PR 118 ਜਿਹੜੀ 155 ਤੋਂ 160 ਦਿਨ ਲੈ ਜਾਂਦੀ ਹੈ, ਸਣੇ ਪਨੀਰੀ ਦੀ ਮੈਂ ਗੱਲ ਕਰ ਰਿਹਾ। ਤਾਂ ਇਹਨਾਂ ਦੇ ਵਿੱਚ ਆਪਾਂ ਖਾਸ ਤੌਰ 'ਤੇ ਖਿਆਲ ਰੱਖਣਾ ਕਿ 80 ਤੋਂ 90 ਦਿਨ, 80 ਤੋਂ 90 ਦਿਨ ਜਦੋਂ ਲਵਾਈ ਨੂੰ ਹੋ ਗਏ ਤਾਂ ਉਦੋਂ ਆਪਾਂ ਖਿਆਲ ਰੱਖਣਾ, ਉਦੋਂ ਫਸਲ ਆ ਜਿਹੜੀ ਉਹ ਗੋਭ ਦੇ ਵਿੱਚ ਹੋਊ ਅਤੇ ਆਪਾਂ ਨੂੰ ਸਪਰੇਅ ਦੀ ਜ਼ਰੂਰਤ ਪਊ, ਕਿਉਂਕਿ ਉਸ ਤੋਂ ਬਾਅਦ ਫਿਰ ਮੁੰਜਰਾਂ ਬਾਹਰ ਆਉਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਆਉਂਦੀ ਤੁਹਾਡੀ ਹੈਡਿੰਗ ਸਟੇਜ, ਮਤਲਬ ਕਿ ਜਿਹੜੀ ਮੁੰਜਰ ਬਾਹਰ ਆ ਗਈ, ਉਸ ਤੋਂ ਬਾਅਦ ਫਲਾਵਰਿੰਗ ਹੋਣ ਲੱਗ ਪੈਂਦੀ ਉਹਨਾਂ ਦੀ, ਪੋਲਨ ਗ੍ਰੇਨਸ ਜਿਹੜੇ ਹੈਗੇ ਨਰ ਅਤੇ ਮਾਦਾ ਭਾਗ ਮਿਲ ਕੇ, ਅਤੇ ਉਹਦੇ ਬਾਅਦ ਜਿਹੜਾ ਹੈਗਾ ਦਾਣਿਆਂ ਦੇ ਵਿੱਚ ਦੋਧਾ ਭਰਨਾ ਸ਼ੁਰੂ ਹੋ ਜਾਂਦਾ। ਫਿਰ ਆ ਜਾਂਦੀ ਤੁਹਾਡੀ ਇਹ ਜਿਹੜਾ ਦੋਧਾ ਭਰਨਾ, ਉਹ ਮਿਲਕ ਸਟੇਜ ਹੈ। ਫਿਰ ਡੱਫ ਸਟੇਜ, ਮਤਲਬ ਕਿ ਦੁੱਧ ਜਿਹੜਾ ਹੈਗਾ ਉਹ ਦੋਧਾ ਭਰਿਆ ਹੋਇਆ ਉਹ ਸਖਤ ਹੋਣ ਲੱਗ ਪੈਂਦਾ, ਫਿਰ ਉਹ ਮੈਚਿਓਰਟੀ ਸਟੇਜ 'ਤੇ ਆ ਜਾਂਦਾ। ਜਿਹੜਾ ਵੈਜੀਟੇਟਿਵ ਸਟੇਜ ਆ ਉਹ ਹੈਗੀ ਪੈਨੀਕਲ ਇਨੀਸ਼ੀਏਸ਼ਨ ਸ਼ੁਰੂ ਹੋਣ ਤੱਕ। ਉਦੋਂ ਬਾਅਦ PI stage ਤੋਂ ਲੈ ਕੇ ਅਤੇ ਤੁਹਾਡੀ ਤਕਰੀਬਨ ਫਲਾਵਰਿੰਗ ਕੰਪਲੀਟ ਹੋਣ ਤੱਕ ਇਹ ਆ ਗਈ ਤੁਹਾਡੀ ਰੀਪਰੋਡਕਟਿਵ ਸਟੇਜ, ਅਤੇ ਫਲਾਵਰਿੰਗ ਕੰਪਲੀਟ ਤੋਂ ਬਾਅਦ ਜਿਹੜੀ ਮਿਲਕ ਸਟੇਜ ਤੋਂ ਲੈ ਕੇ ਅਤੇ ਮੈਚਿਓਰਟੀ ਤੱਕ ਉਹ ਆ ਗਈ ਰਾਈਪਨਿੰਗ ਫੇਜ਼। ਰਾਈਪਨਿੰਗ ਅਤੇ ਰੀਪਰੋਡਕਟਿਵ ਫੇਜ਼ ਆ ਤਕਰੀਬਨ ਜਿਹੜਾ ਹੈਗਾ ਇਹ 60 ਤੋਂ 65 ਦਿਨ, ਘੱਟ ਸਮੇਂ ਵਾਲੀਆਂ ਕਿਸਮਾਂ ਜਿਹੜੀਆਂ ਉਹਨਾਂ ਦੇ ਵਿੱਚ 55 ਦਿਨ ਦਾ ਹੁੰਦਾ ਤਕਰੀਬਨ, ਕਿਉਂਕਿ ਜਿਹੜਾ ਰੀਪਰੋਡਕਟਿਵ ਫੇਜ਼ ਆ ਉਹ 30 ਕੁ ਦਿਨ ਦਾ ਹੁੰਦਾ, ਜਿਨ੍ਹਾਂ ਦੇ ਵਿੱਚ ਫਸਲ ਗੋਭ 'ਚ ਆਉਣ ਤੋਂ ਲੈ ਕੇ ਅਤੇ ਬਾਹਰ ਫਲਾਵਰਿੰਗ ਕਰਦੀ ਹੈ। ਉਦੋਂ ਬਾਅਦ 25 ਤੋਂ 30 ਦਿਨ ਦਾ ਜਿਹੜਾ ਸਮਾਂ ਹੁੰਦਾ, ਉਦੋਂ ਉਹ ਦਾਣਾ ਜਿਹੜਾ ਪੱਕਦਾ, ਉਹਦੇ ਵਿੱਚ ਮੋਇਸਚਰ ਘਟਦਾ ਅਤੇ ਉਹ ਵੱਢਣ ਦੇ ਯੋਗ ਜਿਹੜੀ ਫਸਲ ਆਪਣੀ ਹੋ ਜਾਂਦੀ ਹੈ। ਬਸ ਗੋਭ ਦੇ ਸਮੇਂ ਆਪਾਂ ਖਿਆਲ ਰੱਖਣਾ ਕਿ ਉਦੋਂ ਆਪਾਂ ਕਿਸਾਨ ਵੀਰੋ ਸਪਰੇਅ ਕਰਨੀ ਅਤੇ ਉਦੋਂ ਹੀ ਆਪਾਂ ਖੇਤ ਦੇ ਵਿੱਚ ਪਾਣੀ ਦਾ ਸੋਕਾ ਨਹੀਂ ਲੱਗਣ ਦੇਣਾ, ਥੋੜ੍ਹਾ ਥੋੜ੍ਹਾ ਪਾਣੀ ਖੇਤ ਦੇ ਵਿੱਚ ਰੱਖਣਾ ਤਾਂ ਕਿ ਪਾਣੀ ਦੀ ਅਪਟੇਕ ਪ੍ਰੋਪਰ ਹੁੰਦੀ ਰਹੇ ਅਤੇ ਜਿਹਦੇ ਨਾਲ ਜਿਹੜਾ ਮਟੀਰੀਅਲ ਹੈ ਬੂਟ ਸਟੇਜ ਤੋਂ ਲੈ ਕੇ ਉਹ ਤੋਂ ਬਾਅਦ ਜਦੋਂ ਮੁੰਜਰ ਨਿਕਲਣੀ ਹੈ ਤਾਂ ਉਹ ਸਮੇਂ ਦੇ ਦੌਰਾਨ ਮੁੰਜਰ ਵੱਲ ਨੂੰ ਜਿਹੜੇ ਹੈਗੇ ਆ ਫੋਟੋਸਿੰਥੇਟਸ ਜਾਣੇ ਆ, ਸ਼ੂਗਰਸ ਜਾਣੀਆਂ, ਕਾਰਬੋਹਾਈਡਰੇਟ ਜਾਣੇ, ਜਿਹੜਾ ਵੀ ਚੀਜ਼ ਜਿਹੜੀ ਹੈਗੀ ਮਟੀਰੀਅਲ ਹੈ ਉਹ ਸਟੋਰ ਕੀਤਾ ਹੋਇਆ ਬੂਟੇ ਨੇ ਸਣੇ ਤਣੇ ਤੋਂ ਪੱਤਿਆਂ ਤੋਂ ਸਾਰਾ ਉਧਰ ਮੂਵ ਕਰਨਾ ਸ਼ੁਰੂ ਹੋਣਾ। ਨਾਲ ਦੀ ਨਾਲ ਜਿਹੜਾ ਝੰਡਾ ਪੱਤਾ ਉਹਨੂੰ ਆਪਾਂ ਰੋਗ ਰਹਿਤ ਰੱਖਣ ਵਾਸਤੇ ਉੱਲੀ ਨਾਸ਼ਕਾਂ ਦੀ ਸਪਰੇਅ ਵੀ ਕਰਨੀ ਆ। ਉੱਲੀ ਨਾਸ਼ਕਾਂ ਬਾਰੇ ਮੈਂ ਅਗਲੀ ਨੈਕਸਟ ਵੀਡੀਓ 'ਚ ਡਿਟੇਲ 'ਚ ਦੱਸੂੰਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।